ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਗੇ ਤੇ ਹਾਜ਼ਰ ਹਾਂ Surleen ਦੀ ਵੀਡੀਓ ਲਈ ਕਿ Surleen ਨੇ Sukh Ratia ਤੇ Kirat ਅਤੇ Teji Sandhu ਨੂੰ ਕੀ ਰਿਪਲਾਈ ਕੀਤਾ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ, ਵੀਡੀਓ ਦੇ ਥੱਲੇ ਬਣੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਓ, ਨਾਲ ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਦੇ ਕੇ ਜ਼ਰੂਰ ਜਾਇਓ ਤੁਹਾਨੂੰ Surleen ਦੀ ਅੱਜ ਦੀ ਇਹ ਵੀਡੀਓ ਕਿਵੇਂ ਦੀ ਲੱਗੀ। ਬਾਕੀ ਪੰਜਾਬੀ ਇੰਡਸਟਰੀ ਦੇ ਨਾਲ ਜੁੜੀਆਂ ਹਰ ਨਵੀਆਂ ਤੋਂ ਨਵੀਆਂ ਅਪਡੇਟ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਨਾਲ ਬੈਲ ਦੇ ਆਈਕਨ ਤੇ ਪ੍ਰੈਸ ਕਰਕੇ ਜ਼ਰੂਰ ਜਾਇਓ, ਤਾਂ ਕਿ ਤੁਹਾਨੂੰ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਚੱਲ ਘੁਮਾਉਂਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਤੇ ਕੀ ਕਿਹਾ Surleen ਨੇ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ।
ਇਹਦੇ ਨਾਲ ਆਹ ਮੋਟਾ ਇਹਦਾ ਇੱਕ ਉਹ ਜਮਦੂਤ ਜਿਹਾ ਭਾਈ ਆ ਤਾਜੀ, ਗਾਂ ਇਹਦੀ ਭਾਬੀ ਜਿਹੜੀ ਉਹ ਫੁੱਦਾ ਮਰਾਉਣੀ, ਗਾਂ ਇਹਦੀ ਮਾਂ ਰਾਜਕੌਰ ਉਹ ਗਸਤੀ ਜਨਾਨੀ, ਇਹ ਸਾਰਿਆਂ ਨੇ ਗੈਂਗ ਬਣਾਇਆ ਹੋਇਆ। ਉਹ ਬਾਅਦ ਚ ਪੈਸੇ ਪੂਸੇ ਖਾਣ ਤੋਂ ਬਾਅਦ ਨਾ ਇਹ ਭੈਣ ਚੋਦੀ ਉਹ ਵਿੱਚ ਹਾਮੀਆਂ ਭਰਦੀ, ਪਿੱਤੀ ਤੁਹਾਨੂੰ ਪੈਸੇ ਮੈਂ ਦੂੰਗੀ। ਫੁੱਦੀ ਆਉਣ ਦੀ ਚਗਲ ਜਨਾਨੀ ਮੈਨੂੰ ਪਿੱਛੇ ਜੇ ਕਹਿੰਦੀ ਮੇਰਾ ਤਾਂ ਜੀ ਆਪਰੇਸ਼ਨ ਹੋਇਆ ਵਿਆ, ਆਪਰੇਸ਼ਨ ਹੋਣ ਕਰਕੇ ਜੀ ਮੈਂ ਤਾਂ ਪੈਸੇ ਮੋੜ ਨਹੀਂ ਸਕਦੀ। ਤੇ ਤਿੰਨ ਚਾਰ ਦਿਨਾਂ ਬਾਅਦ ਤੇਰਾ ਮੁੰਡਾ ਤੇ ਤੇਰੀ ਨੂੰਹ ਚੱਕ ਕੇ ਭੈਣ ਚੋਦ ਉੱਥੇ ਬੰਬੇ ਬੁੰਡ ਦਿੰਦੇ ਫਿਰਦੇ ਆ, ਤੇਰਾ ਆਪਰੇਸ਼ਨ ਹੋਇਆ ਪਿਆ। ਐਡੇ ਕੁ ਝੂਠੇ ਬੰਦੇ ਵਿੱਚ ਬੁੜੀ ਲੈ ਆਉਂਦੇ ਵੀ ਮੇਰੀ ਬੁੜੀ ਦੀਆਂ ਲੱਤਾਂ ਕਰਕੇ ਵਿੱਚ ਪਾ ਕੇ ਪਤਾ ਨਹੀਂ ਪੈਸੇ ਕੱਢ ਲਓ। ਆ ਮੋਟਾ ਆ ਦੁੱਖ ਟਟੀਆ ਆ ਤਾਜੀ ਤੂਜੀ ਆ ਦੋ ਚਾਰ ਹੋਰ ਇਹਨਾਂ ਨੇ ਗੈਂਡੇ ਜੇ ਇਕੱਠੇ ਕੀਤੇ ਹੋਏ ਆ, ਆ ਵੱਡੀ ਬੌਂਡ ਵਾਲੀ ਦੇ ਅਕਾਊਂਟ ਦੇ ਵਿੱਚ ਮੰਗਾ ਮੰਗਾ ਕੇ ਪੈਸੇ ਭੈਣ ਚੋਦ ਲੋਕਾਂ ਦਾ ਫੁੱਦੂ ਬਣਾਉਂਦੇ ਰਹਿੰਦੇ ਨੇ। ਪਤਾ ਨਹੀਂ ਕਿੰਨੇ ਕੁ ਪੇਜਾਂ ਵਾਲਿਆਂ ਦੇ ਇਹਨਾਂ ਨੇ ਪੈਸੇ ਮਾਰੇ। ਇਹਨਾਂ ਨੂੰ ਨੰਗੇ ਕਰੋ ਭੈਣ ਚੋਦਾਂ ਨੂੰ। ਇਹ ਇਹਨਾਂ ਦਾ ਜਿਹੜਾ ਇਹ ਬਹੁਤ ਇਹ ਘੁੰਮ ਘੁੰਮਦੇ ਆ ਨਾ ਲੋਕਾਂ ਦੇ ਸਿਰ ਦੇ ਉੱਤੇ ਇੰਨਾ ਡਾਟ ਪਾ ਪਾ ਕੇ ਕਿ ਅਸੀਂ ਜੀ ਬਹੁਤ ਵੱਡੇ ਗੈਂਗਸਟਰ ਆ, ਇਹਨਾਂ ਦੀ ਮਾਂ ਚੋਦੋ ਭੈਣ ਚੋਦਾਂ ਦੀ, ਇਹਨਾਂ ਦੀ ਮਾਂ ਲੰਮੀ ਪਾ ਪਾ ਕੇ ਗੁੱਲਾ ਫੇਰੋ।